ਜੀ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਮਹਿਰਾਜ ਸਿਧਾਣਾ ਰੋਡ ਤੇ ਬਾਈ ਪਾਲ ਦੇ ਘਰੋਂ ਇੱਕ ਆਪਾਂ ਤੁਹਾਨੂੰ ਸੋਹਣੇ ਕੱਦ ਕਾਠ ਤੇ ਸੋਹਣੇ ਵਜਨ ਵਾਲੀ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਹਾਂ। ਪੂਰੀ ਗੱਲਬਾਤ ਤਾਂ ਬਾਈ ਦੇ ਨਾਲ ਹੀ ਕਰਾਂਗੇ ਵੀ ਕਿਹੜਾ ਸੂਆ ਮਿੱਤਰੋ ਸੂੰਦੀ ਆ। ਸਿੰਗ ਮਿੱਤਰੋ ਜ਼ਰੂਰ ਖੁੱਲੇ ਨੇ ਤੇ ਥਣਲੇ ਵੀ ਦੀ ਪੂਰੀ ਸਾਫ ਆ, ਸੋਹਣਾ ਹਵਾਨਾ ਬਣਾਇਆ ਤੇ ਮੈਨੂੰ ਮੈਨੂੰ ਐਂ ਲੱਗਦਾ ਵੀ ਇੱਕ ਦੋ ਦਿਨ ਹੀ ਮਿੱਤਰੋ ਇਹ ਸੂਣ ਦੇ ਵਿੱਚ ਲਊਗੀ। ਮੋੜ ਲਓ ਜੋਰੇ। ਬਹੁਤ ਸੋਹਣੀ ਮਿੱਤਰੋ ਤਿਆਰ ਹੋਈ ਆ, ਕੱਲਾ ਕੱਲਾ ਮਿੱਤਰੋ ਥਣ ਹੈ। ਹਾਂ ਬਾਈ ਪਾਲ, ਕੀ ਹਾਲ ਹੈ?
ਠੀਕ ਹੈ ਜੀ, ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ, ਸਤਿ ਸ੍ਰੀ ਅਕਾਲ। ਸੂਆ ਕਿਹੜਾ ਜੀ ਮੱਝ ਦਾ ਪਹਿਲਾਂ ਤਾਂ?
ਸੂਆ ਤੀਜਾ ਜੀ ਇਹਦਾ।
ਤੀਜਾ।
ਹਾਂਜੀ।
ਓਕੇ, ਦੁੱਧ ਕਿੰਨਾ ਕਰਿਆ ਮਤਲਬ ਵੀ?
ਦੁੱਧ ਚੌਦਾਂ ਕਿਲੋ ਜਮਾ ਨੈਟ ਚੋਇਆ ਬਾਈ ਮੈਂ ਇਸ ਥੱਲੋਂ।
ਠੀਕ ਹੈ।
ਦੁੱਧ ਨੂੰ ਤਾਂ ਬਾਹਲੀ ਖਰੀ ਹੈ ਜੀ, ਧਾਰ ਧੂਰ ਬਹੁਤ ਪੋਲੀ ਹੈ ਮੱਝ ਦੀ, ਸੀਲ ਠੰਡੀ ਬਹੁਤ ਹੈ ਜੀ।
ਓਕੇ, ਰੇਟ ਕੀ ਕਰਤਾ ਜੀ ਇਹਦਾ ਆਪਾਂ?
ਰੇਟ ਇਹਦਾ ਆਪਾਂ ਜਾਇਜ਼ ਹੀ ਕਰਨਾ ਜੀ, ਤਰਾਨਵੇਂ ਹਜ਼ਾਰ ਰੁਪਈਆ ਜੀ ਜਮਾ ਲਾਉਣ ਨੂੰ।
ਹਾਂਜੀ, ਤਰਾਨਵੇਂ।
ਹਾਂਜੀ ਹਾਂਜੀ ਹਾਂਜੀ।
ਐ ਇਹਨੂੰ ਤੋਂ ਮੜਾ ਜਾ ਇੱਕ ਵਾਰੀ। ਤਰਾਨਵੇਂ ਹਜ਼ਾਰ ਮਿੱਤਰੋ ਮੁੱਲ ਹੈ ਤੇ ਤੇਰਾਂ ਚੌਦਾਂ ਲੀਟਰ ਦੁੱਧ ਵਾਲੀ ਮਿੱਤਰੋ ਮੱਝ ਆਪਾਂ ਨੂੰ ਲੱਗਦੀ ਹੈ ਤੇ ਅੱਗੇ ਤੁਹਾਡੀ ਸਮਝ ਹੈ, ਸਿਹਤ ਪੱਖੋਂ ਵੀ ਸੋਹਣੀ ਹੈ, ਵਜਨ ਵੀ ਚੰਗਾ। ਤੇ ਫੋਨ ਨੰਬਰ ਜੀ ਆਪਣਾ?
ਫੋਨ ਨੰਬਰ ਪਚੱਤਰ ਦੋ ਅੱਸੀ ਜੀ ਉਨਾਸੀ ਅੱਠ ਚੌਂਤੀ ਜੀ।
ਹਾਂਜੀ, ਪੰਝੱਤਰ ਦੋ ਅੱਸੀ ਉਨਾਸੀ ਅੱਠ ਚੌਂਤੀ।
ਹਾਂਜੀ।
ਸੋ ਕੱਲਾ ਕੱਲਾ ਮਿੱਤਰੋ ਥਣ ਤੇ ਥੋੜਾ ਜਿਹਾ ਕੈਮਰੇ ਤੋਂ ਜ਼ਰੂਰ ਡਰ ਰਹੀ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ।